ਹਾਂਜੀ।
ਸਾਥੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜਨਾਬ, ਤੁਸੀਂ ਸੁਣਾਓ ਜੀ, ਕੌਣ ਸਾਹਿਬ?
ਅ, ਅੱਛਾ, ਆਪਣਾ ਸ਼ਰਾਬ ਦਾ ਕੰਮ ਆ ਨਾ ਵੀਰੇ?
ਹਾਂਜੀ ਵੀਰੇ, ਠੇਕਾ ਆਪਣਾ ਜੀ।
ਪਿੰਡ ਦੇ ਵਿੱਚ ਇੱਕੋ ਇੱਕ ਠੇਕਾ ਹਨਾ ਆਪਣਾ?
ਹਾਂਜੀ, ਮਾਲਕ ਬੋਲਦਾ ਮੈਂ ਠੇਕੇ ਦਾ ਜੀ।
ਅੱਛਾ, ਫਿਰ ਤਾਂ ਵਧੀਆ ਹੋ ਗਿਆ ਹਨਾ, ਮਾਲਕਾਂ ਨਾਲ ਹੀ ਗੱਲ ਹੋ ਜੂਗੀ ਹੁਣ ਤਾਂ।
ਹਾਂਜੀ ਜੀ ਹਾਂਜੀ, ਦੱਸੋ ਤੁਸੀਂ ਸਾਹਿਬ ਕੌਣ ਜੀ?
ਕਿੰਨਾ ਕੁ ਚਿਰ ਹੋ ਗਿਆ ਕੰਮ ਕਰਦੇ ਨੂੰ ਠੇਕੇ ਦਾ ਆਪਣਾ?
ਤੁਸੀਂ ਦੱਸੋ ਪਹਿਲਾਂ ਕਿੱਥੋਂ ਬੋਲਦੇ ਹੋ ਜੀ?
ਕਿੰਨੀਆਂ ਕੁ ਬੋਤਲਾਂ ਹੁਣ ਠੇਕੇ ਦੇ ਵਿੱਚ ਹੋਣੀਆਂ ਤੁਹਾਡੇ?
ਜਿੰਨੀਆਂ ਤੁਹਾਨੂੰ ਚਾਹੀਦੀਆਂ ਉਨੀਆਂ ਪੈਦਾ ਕਰ ਦਿਆਂਗੇ, ਦੱਸੋ ਬਾਈ ਕਿੱਥੋਂ ਬੋਲਦੇ ਹੋ?
ਨਹੀਂ, ਚਾਰ ਪੰਜ ਸੌ ਬੋਤਲ ਹੋ ਜੂਗੀ ਤੁਹਾਡੇ ਕੋਲੋਂ?
ਭਾਜੀ ਹਜ਼ਾਰ ਕਰ ਦਿਆਂਗੇ, ਤੁਸੀਂ ਮੈਨੂੰ ਐਡਰੈਸ ਤਾਂ ਦਿਓ।
ਤੁਹਾਡੇ ਪਿੰਡ ਵਿੱਚ ਹੀ ਪ੍ਰੋਗਰਾਮ ਆ।
ਸਾਡੇ ਵਿੱਚ?
ਹਾਂਜੀ।
ਮੈਂ ਵੀ ਪਿੰਡ 'ਚ ਹੀ ਰਹਿੰਦਾ ਆ, ਕਿੱਥੋਂ?
ਕਈ ਪ੍ਰੋਗਰਾਮ ਇਦਾਂ ਦੇ ਹੁੰਦੇ ਆ ਨਾ ਕਿ ਪਤਾ ਨਹੀਂ ਹੁੰਦਾ, ਅਚਾਨਕ ਹੀ ਹੋ ਜਾਂਦੇ ਆ।
ਅੱਛਾ, ਤੁਸੀਂ ਸਾਡੇ ਪਿੰਡ ਤੋਂ ਹੀ ਬੋਲਦੇ ਹੋ ਜਿੱਥੇ ਮੇਰਾ ਠੇਕਾ ਆ?
ਨਹੀਂ ਨਹੀਂ, ਮੈਂ ਤੁਹਾਡੇ ਪਿੰਡ ਤੋਂ ਨਹੀਂ ਬੋਲਦਾ, ਮੈਂ ਤਾਂ ਕਿਤੋਂ ਹੋਰ ਹੀ ਬੋਲਦਾ।
ਹਾਂਜੀ। ਆਪਣਾ ਐਡਰੈਸ ਲਿਖਾਓ ਵੀਰ, ਕੌਣ ਬੋਲਦੇ ਹੋ?
ਤੁਸੀਂ ਇੰਜ ਕਰੋ, ਤੁਹਾਡੇ ਕੋਲੋਂ ਗੱਡੀ ਗੁੱਡੀ ਹੈ, ਕੋਈ ਸਾਧਨ ਹੈਗਾ ਸ਼ਰਾਬ ਵਿੱਚ ਰੱਖਣ ਲਈ?
ਭਾਜੀ ਠੇਕਾ, ਲੋਕਾਂ ਦੇ ਦਾਰੂ ਪੀ ਕੇ ਗੱਡੀਆਂ ਲਈਆਂ ਆਪਾਂ ਵੇਚ ਕੇ।
ਠੇਕੇ ਵਿੱਚ ਜਿੰਨੀਆਂ ਵੀ ਬੋਤਲਾਂ ਹੈਗੀਆਂ ਨਾ, ਤੁਸੀਂ ਗੱਡੀ ਵਿੱਚ ਰਖਾਓ ਤੇ ਪਤਾ ਨੋਟ ਕਰੋ।
ਦੱਸੋ। ਹਾਂਜੀ। ਕਰਾਓ ਜੀ।
ਪਤਾ ਹੈਗਾ ਜੀ, ਤੁਹਾਡੇ ਪਿੰਡ ਦੇ ਬਾਹਰਲੇ ਪਾਸੇ ਸੂਬੇ ਨੂੰ ਜਿਹੜਾ ਕੱਚਾ ਰਾਹ ਜਾਂਦਾ?
ਜੋਗਿੰਦਰ ਉਹਨਾਂ ਦੀ ਬੰਬੀ ਵੱਲ?
ਹਾਂਜੀ ਹਾਂਜੀ ਹਾਂਜੀ, ਉਹ ਰਾਹ ਨੂੰ ਸਿੱਧਾ ਹੀ ਆਉਣਾ ਤੁਸੀਂ ਤੇ ਹੋਰ ਕਿਤੇ ਨਹੀਂ ਮੁੜਨਾ, ਸਿੱਧਾ ਜਿਹੜਾ ਰਾਹ ਸਿੱਧਾ ਜੋਗਿੰਦਰ ਹੋਣਾ ਦੀ ਬੰਬੀ ਤੋਂ ਸਿੱਧਾ ਗਾਂਹ ਨੂੰ ਤੁਰੇ ਆਉਣਾ।
ਠੀਕ ਹੈ ਜੀ। ਉਧਰ ਤਾਂ ਮੜੀਆਂ ਹੈ ਜੀ।
ਮੜੀਆਂ 'ਚ ਤਾਂ ਭਾਜੀ ਪਹੁੰਚਾਉਣੀ ਅਸੀਂ ਸ਼ਰਾਬ।
ਉੱਥੇ ਪ੍ਰੋਗਰਾਮ ਭਾਈ ਕਮਲਾ ਤਾਂ ਨਹੀਂ ਹੋ ਗਿਆ ਤੂੰ? ਮੜੀਆਂ 'ਚ ਦਾਰੂ ਕਿਹੜਾ ਪੀਂਦਾ ਯਾਰ? ਮੈਂ ਸਾਡਾ ਕੰਮ ਠੇਕੇ ਦਾ ਵਾ, ਇੱਕ ਫਾਲਤੂ ਜਾਣੀ ਕਿ ਟਾਈਮ ਬਰਬਾਦ ਨਹੀਂ ਕਰਦੇ। ਆਪਣਾ ਐਡਰੈਸ ਦੇ ਮੈਨੂੰ, ਕਿੱਥੋਂ ਬੋਲਦਾ ਵਾਂ?
ਵੀਰੇ, ਤੁਹਾਨੂੰ ਤੁਹਾਡੇ ਗਾਹਕ ਆ ਅਸੀਂ।
ਗਾਹਕ ਤਾਂ ਹੈਗੇ ਆ, ਦੱਸੋ ਬਚਾ ਦਿੰਨੇ ਆ, ਦਾਰੂ ਬਚਾਉਣ ਦਾ ਕੰਮ ਆ ਆਪਣਾ।
ਇੰਨੀ ਇਕੱਠੀ ਇੰਨੀ ਇਕੱਠੀ ਸ਼ਰਾਬ ਤੁਹਾਡੀ ਜਾਣ ਲੱਗੀ ਆ, ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ।
ਖੁਸ਼ ਤਾਂ ਹੀ ਹੋਵਾਂਗੇ, ਤੁਸੀਂ ਆਪਣਾ ਨਾਮ ਪਤਾ ਸਾਨੂੰ ਐਡਵਾਂਸ ਪੈਸੇ ਪਹੁੰਚਾਓ, ਸਾਨੂੰ ਵੀ ਹੌਸਲਾ ਹੋਵੇ।
ਪੈਸੇ ਭਾਜੀ ਤੁਹਾਨੂੰ ਕਿਤੇ ਭੱਜੇ ਆ ਦੱਸੋ ਅਸੀਂ ਕਿਤੋਂ?
ਚਲੋ ਉਹ ਤਾਂ ਲੈ ਹੀ ਲੈਣੇ ਆ, ਚਲੋ ਦੱਸੋ ਐਡਰੈਸ ਪੂਰਾ ਦੱਸੋ।
ਤੁਹਾਡੇ ਪਿੰਡ ਦਾ ਮੁੰਡਾ ਸੀਗਾ ਲਾਡੇ ਨਾਂ ਦਾ।
ਲਾਡਾ?
ਲਾਡਾ ਮੁੰਡਾ, ਦੋ ਸਾਲ ਪਹਿਲਾਂ ਉਹਦਾ ਵਿਆਹ ਸੀਗਾ ਤੇ ਵਿਆਹ ਤੋਂ ਡੇਢ ਕੁ ਮਹੀਨਾ ਪਹਿਲਾਂ ਹੀ ਉਹਦੀ ਡੈਥ ਹੋ ਗਈ ਸੀ ਮੁੰਡੇ ਦੀ।
ਡੈਥ ਹੋ ਗਈ ਸੀ? ਹਾਂਜੀ ਹਾਂਜੀ ਹਾਂਜੀ।
ਸ਼ਰਾਬ ਪੀ ਕੇ ਮੁੰਡਾ ਮਰਿਆ ਸੀਗਾ।
ਹਾਂਜੀ ਬਾਈ, ਸਾਡਾ ਕੋਈ ਕੰਟੈਕਟ ਨਹੀਂ, ਦਾਰੂ ਪੀ ਕੇ ਮਰਿਆ ਵੀ ਆਪਣੀ ਗਲਤੀ ਸੀ, ਤਾਂ ਵੇਚਣ ਦੇ ਹੱਕਦਾਰ ਆ।
ਤੁਹਾਡੇ ਠੇਕੇ ਤੇ ਆਉਂਦਾ ਹੁੰਦਾ ਸੀ ਨਾ ਉਹ?
ਆਉਂਦਾ ਤਾਂ ਸਾਡੇ ਕਿਤੇ ਸੀ।
ਹਾਂ, ਤੇ ਉਹ ਉਦੋਂ ਵਿਆਹ ਰਹਿ ਗਿਆ ਸੀ ਉਹਦਾ ਤੇ ਹੁਣ ਅ, ਅਸੀਂ ਸੋਚਿਆ ਕਿ ਚਲੋ ਹੁਣ ਉਹ ਨਾ ਕਾਰਜ ਨੂੰ ਪੂਰਾ ਕਰ ਦਿੰਦੇ ਆ, ਤੁਸੀਂ ਸ਼ਰਾਬ ਉੱਥੇ ਪਹੁੰਚਾ ਦਿਓ।
ਯਾਰ ਮੈਨੂੰ ਇੰਨਾ ਦੱਸ ਪਹਿਲਾਂ, ਬੋਲਦਾ ਕਿੱਥੋਂ ਆ ਤੂੰ? ਤੈਨੂੰ ਕਿੱਦਾਂ ਪਤਾ ਲਾਡਾ ਮਰਿਆ ਸੀਗਾ ਦਾਰੂ ਪੀ ਕੇ?
Bhagat Singh ਬੋਲਦਾ ਮੈਂ, Bhagat Singh ਬੋਲਦਾ ਮੈਂ, Bhagat Singh ਬੋਲਦਾ ਮੈਂ।
Bhagat Singh?
ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਤੁਹਾਡੇ ਵਰਗੇ ਲੋਕਾਂ ਦੇ ਲਈ ਫਾਂਸੀ ਤੇ ਚੜ੍ਹ ਗਿਆ ਸੀ ਮੈਂ।
ਸਿੰਘ।
ਕਿਉਂ? ਕਿਉਂਕਿ ਦੇਸ਼ ਆਜ਼ਾਦ ਹੋ ਜਾਏ, ਪਰ ਤੁਸੀਂ ਲੋਕਾਂ ਨੇ ਫਿਰ ਤੋਂ ਫਿਰ ਤੋਂ ਗੁਲਾਮੀ ਦੇ ਰਾਹਾਂ ਤੇ ਲਿਆਂਦਾ ਸਾਡੇ ਦੇਸ਼ ਨੂੰ। Bhagat Singh ਤਾਂ ਚੜ੍ਹ ਗਿਆ ਫਾਂਸੀ ਕਿ ਇਹ ਦੇਸ਼ ਆਜ਼ਾਦ ਹੋਊ, ਪਰ ਕੀ ਪਤਾ ਸੀ ਉਸ ਯੋਧੇ ਨੂੰ ਆਹ ਕੁਝ ਮੇਰੇ ਬਾਅਦ ਹੋਊ।
ਭਾਈ, ਕਿਤੇ ਤੁਸੀਂ ਰੇਡੀਓ ਤੋਂ ਨਹੀਂ ਗੱਲ ਕਰਦੇ ਪਏ?
ਜਗਬਾਣੀ ਰੇਡੀਓ ਤੋਂ ਲਵਲੀ ਨੂਰ ਗੱਲ ਕਰ ਰਿਹਾ ਵੀਰੇ।
ਉਹ ਯਾਰ ਵੀਰੇ,
ਜਿਹੜੇ ਵੀ ਮੁੰਡੇ ਨੇ ਜਿਹੜੇ ਉੱਥੋਂ ਠੇਕੇ ਤੋਂ ਸ਼ਰਾਬ ਪੀਂਦੇ ਨੇ, ਬਹੁਤ ਵਾਰੀ ਤੁਹਾਡੇ ਘਰ ਉਹਨਾਂ ਦੇ ਮਾਪੇ ਹੱਥ ਜੋੜ ਕੇ ਗਏ ਆ ਕਿ ਵੀਰੇ ਠੇਕਾ ਬੰਦ ਕਰ ਦਿਓ, ਠੇਕਾ ਬੰਦ ਕਰ ਦਿਓ, ਪਰ ਵੀਰ ਹੁਣਾਂ ਪਤਾ ਨਹੀਂ ਕਦੋਂ ਠੇਕਾ ਬੰਦ ਕਰਨਾ, ਜਦੋਂ ਸਾਰਾ ਪਿੰਡ ਉੱਜੜ ਗਿਆ, ਸ਼ਾਇਦ ਉਦੋਂ ਇਹਨਾਂ ਨੂੰ ਸਮਝ ਆਊਗੀ।
ਵੀਰ, ਮੈਨੂੰ ਵੀ ਅਹਿਸਾਸ ਹੋ ਗਿਆ ਵਾ ਕਿ ਮੈਂ ਇਹ ਕੰਮ ਛੱਡਣਾ ਚਾਹੁੰਦਾ ਵਾਂ, ਕਿਉਂਕਿ ਮੈਨੂੰ ਪਤਾ ਵਾ ਮੇਰੇ ਕਰਕੇ ਕਈ ਘਰਾਂ ਦੇ ਚਿਰਾਗ ਬੁਝੇ ਆ। ਅੱਜ ਵੀਰੇ ਮੈਨੂੰ ਅਹਿਸਾਸ ਕਰਾਤਾ ਤੂੰ। ਮੈਂ ਹੀ ਪ੍ਰਣ ਕਰਦਾ ਵਾਂ ਕਿ ਅੱਜ ਤੋਂ ਮੈਂ ਆਪਣਾ ਕੰਮ ਬਦਲਣਾ ਚਾਹੁੰਦਾ ਵਾਂ। ਕੋਈ ਹੋਰ ਦਿਹਾੜੀ ਕਰਨੀ ਮਨਜ਼ੂਰ ਆ ਮੈਨੂੰ, ਪਰ ਮੈਂ ਠੇਕਾ ਨਹੀਂ ਖੋਲੂੰਗਾ ਅੱਜ ਤੋਂ ਬਾਅਦ।
ਅਸੀਂ ਮਨਾ ਰਹੇ ਹਾਂ ਜੀ ਸ਼ਹੀਦ ਆਜ਼ਮ ਸਰਦਾਰ bhagat singh ਹੁਣਾਂ ਦਾ ਇੱਕ ਸੌ ਅੱਠਵਾਂ ਜਨਮ ਦਿਹਾੜਾ। ਪੂਰੀ ਦੁਨੀਆ ਵਿੱਚ ਵਸਦੇ ਹਿੰਦ ਵਾਸੀਆਂ ਨੂੰ ਸਿਰਫ ਇਹੀ ਕਹਾਂਗਾ ਕਿ bhagat singh ਵਰਗੇ ਯੋਧਿਆਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਵਾਇਆ ਗੋਰਿਆਂ ਤੋਂ, ਪਰ ਅੱਜ ਅਸੀਂ ਆਪਣੇ ਆਪ ਗੁਲਾਮ ਹੋ ਗਏ ਹਾਂ ਇਹਨਾਂ ਨਸ਼ਿਆਂ ਦੇ। ਸੋ ਆਓ ਰਲ ਮਿਲ ਕੇ ਇਸ ਨਸ਼ੇ ਦੇ ਕੋਹੜ ਨੂੰ ਆਪਣੇ ਦੇਸ਼ ਵਿੱਚੋਂ ਕੱਢੀਏ ਤੇ ਆਪਣੇ ਦੇਸ਼ ਨੂੰ ਸੱਚਮੁੱਚ ਆਜ਼ਾਦ ਕਰਵਾਈਏ। ਸੁਣਦੇ ਰਹੋ ਪੰਜਾਬ ਅਤੇ ਪੰਜਾਬੀਆਂ ਦੀ ਸ਼ਾਨ, ਤੁਹਾਡਾ ਆਪਣਾ ਜਗਬਾਣੀ ਰੇਡੀਓ।
ਮਾਂ ਤੁਝੇ ਸਲਾਮ।